ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਲੈ ਕੇ ਆਏ ਤੁਹਾਡੇ ਲਈ ਵਿਸ਼ਾਲ ਕੰਬਾਈਨ ਕੁੱਲ ਤੇ ਕੁੱਲ ਵੀਰ ਜੀ ਚੌਦਾਂ ਲੱਖ ਤੇ ਤੀਹ ਹਜ਼ਾਰ ਰੁਪਏ ਚ ਮਸ਼ੀਨ ਪੈ ਜੂਗੀ ਆਪਾਂ ਨੂੰ। ਇਹ ਕੰਬਾਈਨ ਹੈਗੀ ਹੈ ਵੀਰੇ, ਇਹ ਸੋਲਾਂ ਮਾਡਲ, ਪੰਜਾਬ ਨੰਬਰ ਪੀ ਬੀ ਤੇਰਾਂ ਨੰਬਰ ਹੈ ਵੀਰੇ, ਤੇ ਫੁੱਲ ਵਧੀਆ ਕੰਡੀਸ਼ਨ ਦੀ ਮਸ਼ੀਨ ਹੈ ਵੀਰੇ। ਤੇ ਬਾਕੀ ਆਪਾਂ ਇਹ ਲੋਕਲੀ ਚਲਾਈ ਹੋਈ ਮਸ਼ੀਨ ਹੈ। ਟਾਇਰਾਂ ਦੀ ਕੰਡੀਸ਼ਨ ਵੀਰੇ ਸੱਤਰ ਤੋਂ ਅੱਸੀ ਪੈਸੇ, ਪਿੱਛੇ ਵਾਲੇ ਟਾਇਰ ਜਮਾਂ ਨਵੇਂ ਵਰਗੇ ਨੇ ਜੀ। ਇਹ ਆਪਾਂ ਪਾਤੇ ਸੀ ਨਵੇਂ ਟਾਇਰ ਵੀਰੇ, ਤੇ ਕਿਤੋਂ ਲੱਗੀ ਵੱਜੀ ਨਹੀਂ ਵੀਰੇ ਮਸ਼ੀਨ। ਸਾਰਾ ਕੰਮ ਜਮਾਂ ਓਕੇ ਕੀਤਾ ਹੈ ਜੀ ਕੰਬਾਈਨ ਦਾ A to Z ਜੀ। ਤੇ ਸਟਾਪ ਆਕਰ ਬੇਦਾਗ ਨੇ ਜੀ, ਕਿਸ਼ਤੀਆਂ ਜਮਾਂ ਬੇਦਾਗ ਨੇ। ਤੇ ਹੁਣ ਆਪਾਂ ਇਹ ਧੋ ਕੇ ਖੜਾਈ ਹੋਈ ਹੈ ਵੀਰੇ ਮਸ਼ੀਨ। ਧੋਣ ਵੇਲੇ ਵੀਰੇ ਆਪਾਂ ਇਹਦੀਆਂ ਕਿਸ਼ਤੀਆਂ, ਸੀਪਾਂ ਵਗੈਰਾ ਸਭ ਕੁਝ ਕੱਢ ਦਿੰਦੇ ਆ, ਸੀਪਾਂ ਬੈੱਡ ਕੱਢ ਦਿੰਦੇ ਆ ਵੀਰੇ ਮਸ਼ੀਨ ਨੂੰ, ਤਾਂ ਜੋ ਜਰ ਨਾ ਪਵੇ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਦੇਖੋ ਟਾਇਰ ਵੀਰੇ ਪਿੱਛੇ ਵਾਲੇ ਤਾਂ ਜਮਾਂ ਪਚਾਨਵੇਂ ਤੋਂ ਅਠਾਨਵੇਂ ਪੈਸੇ ਪਏ ਨੇ, ਕਿਤੇ ਮਸ਼ੀਨ ਦੇ ਗਲਾਵਟ ਨਹੀਂ ਵੀਰੇ, ਪੂਰੀ ਵਧੀਆ ਚੱਲਦੀ ਹੈ। ਜਿਵੇਂ ਪਿਛਲੇ ਸੀਜ਼ਨ ਆਪਾਂ ਨੇ ਚੈਨਾਂ ਵਗੈਰਾ ਵੀਰੇ ਪਾਈਆਂ ਹੋਈਆਂ ਨੇ, ਸਾਰਾ ਕੰਮ ਓਕੇ ਕੀਤਾ ਹੋਇਆ ਭਰਾ। ਜਿਹੜੀ ਇਹ ਹੈ, ਇਹ ਸਟਿੱਪਣੀ ਵੀਰੇ ਅਸੀਂ ਰੱਖਾਂਗੇ, ਟਾਇਰ ਲਾ ਕੇ ਦੇਵਾਂਗੇ। ਇਹਦਾ ਟਾਇਰ ਪੈਂਚਰ ਹੋ ਗਿਆ ਸੀ, ਉਹ ਅਲੱਗ, ਉਹ ਉੱਥੇ ਪਿਆ ਵੀਰੇ, ਉਹ ਸੱਤਰ ਅੱਸੀ ਪੈਸਿਆਂ ਵਾਂਗੂ ਟਾਇਰ ਹੈਗਾ ਇਹਦਾ। ਬੈਲਟਾਂ ਵਗੈਰਾ ਵੀਰੇ, ਬੈਰਿੰਗ ਵਗੈਰਾ, ਹੁਣ ਤੁਸੀਂ ਜਿਵੇਂ ਅੱਗੇ ਜੀਰੀ ਵਾਲਾ ਸੀਜ਼ਨ ਚਲਾਉਣੀ ਹੈ ਵੀਰੇ, ਕੱਲੀ ਗਰੀਸ ਮਾਰ ਕੇ ਮਸ਼ੀਨ ਚਲਾਉਣੀ ਹੈ। ਐ ਨਹੀਂ ਹੈਗਾ ਵੀ ਮਸ਼ੀਨ ਦੀ ਰਿਪੇਅਰ ਕਰਕੇ ਵੀ ਕੁਛ ਲੱਗੂਗਾ, ਐ ਪੰਜ ਸੱਤ ਹਜ਼ਾਰ ਤਾਂ ਦੇਖੋ ਲੱਗਦੇ ਹੁੰਦਾ, ਪਰ ਉੱਤੇ ਹੋਰ ਕੰਮ ਨਹੀਂ ਹੈਗਾ ਮਸ਼ੀਨ 'ਤੇ ਜੀ। A to Z ਚੈਨਾਂ, ਬੈਲਟਾਂ, ਬੈਰਿੰਗ ਸ਼ੈਰਿੰਗ ਵੀਰੇ ਸਭ ਜਮਾਂ ਓਕੇ ਹੈ ਮਸ਼ੀਨ ਦੀ ਕੰਡੀਸ਼ਨ, ਆਪਣੇ ਨਾਮ ਹੈ। ਦੇਖੋ ਟਾਇਰ ਸੱਤਰ ਤੋਂ ਅੱਸੀ ਪੈਸੇ ਟਾਇਰ ਹੈਗੇ ਨੇ ਵੀਰੇ ਦੇ। ਤੇ ਬਾਕੀ ਚਲੋ ਤੁਹਾਨੂੰ ਉੱਤੇ ਦੀ ਵੀ ਕੰਡੀਸ਼ਨ ਦਿਖਾ ਦਿੰਦੇ ਆ ਵੀਰੇ। ਆਹ ਦੇਖੋ ਵੀਰੇ, ਪੂਰੀ ਵਧੀਆ ਕੰਡੀਸ਼ਨ 'ਚ ਹੈ ਮਸ਼ੀਨ ਉੱਤੋਂ ਵੀ। ਜਿਹੜੇ ਵੀ ਭਰਾ ਨੇ ਕੋਈ ਲੋਕਲ ਚਲਾਉਣ ਨੂੰ ਜਾਂ ਬਾਹਰ ਚਲਾਉਣ ਨੂੰ ਲੈਣੀ ਹੈ, ਆਪਣਾ ਕੰਟੈਕਟ ਕਰ ਸਕਦਾ ਵੀਰੇ। ਤੇ ਡੈਕ ਵਗੈਰਾ ਲੱਗਿਆ ਜਿਹੜਾ ਸਪੇਅਰ ਪਾਰਟ ਵੀਰੇ, ਜਿੰਨਾ ਕੁ ਉੱਤੇ ਟੂਲ ਕਿੱਟ ਹੋਊਗੀ ਵੀਰੇ, ਬਾਹਲਾ ਸਮਾਨ ਨਹੀਂ ਹੈਗਾ। ਜੇ ਆਪਾਂ ਕੋਈ ਸਮਾਨ ਕਹੀਏ, ਟੂਲ ਕਿੱਟ ਪੂਰੀ ਮਿਲੂਗੀ। ਲਾਲ ਹੀਨੋ ਪੇਟੀ ਬੰਦ ਇੰਜਣ ਹੈ ਵੀਰੇ, ਇੰਜਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਵੀਰੇ, ਬਿਲਕੁਲ ਓਕੇ ਹੈ। ਸਾਰੀ ਇਹ ਮਸ਼ੀਨ ਬਿਲਕੁਲ ਓਕੇ ਹੈ ਵੀਰੇ, ਕਿਸੇ ਵੀ ਤਰ੍ਹਾਂ ਦੀ ਮਸ਼ੀਨ 'ਚ ਕੋਈ ਵੀ ਦਿੱਕਤ ਨਹੀਂ ਆਊਗੀ ਤੁਹਾਨੂੰ, ਜਿਹੜੇ ਵੀ ਭਰਾ ਨੇ ਲੈ ਕੇ ਜਾਣੀ ਹੈ। ਲੋਕਲ ਚਲਾਉਂਦੇ ਰਹੇ ਆ ਵੀਰੇ, ਤੇ ਸਾਰੀ ਇਹ ਮਸ਼ੀਨਰੀ ਹੁੰਦੀ ਆ ਊਂ ਤਾਂ ਵੀਰੇ ਆਪਣੇ ਕੋਲੇ ਖੇਤੀ ਦੀ। ਜੇ ਕਿਸੇ ਭਰਾ ਨੇ ਕੋਈ ਵੀ ਖੇਤੀ ਦੀ ਮਸ਼ੀਨਰੀ ਲੈਣੀ ਹੁੰਦੀ ਆ, ਪਰ ਇਹ ਮਸ਼ੀਨਾਂ ਵੀਰੇ ਆਪਣੇ ਕੋਲੇ ਦੋ ਨੇ ਕੰਬਾਈਨਾਂ, ਇਹ ਆਪਾਂ ਪਰਸਨਲ ਆਪਦੇ ਹੀ ਯੂਜ਼ ਨੂੰ ਰੱਖੀਆਂ ਨੇ, ਦੋਨੇ ਮੇਰੇ ਨਾਮ ਨੇ ਵੀਰੇ, ਆਪਣੇ ਹੀ ਨਾਮ ਨੇ। ਅਠਾਰਾਂ ਮਾਡਲ ਹੈ ਇੱਕ, ਇੱਕ ਇਹ ਸੋਲਾਂ ਮਾਡਲ ਹੈ। ਸੋਲਾਂ ਮਾਡਲ ਦਾ ਰੇਟ ਹੈ ਵੀਰੇ ਇਹਦਾ ਚੌਦਾਂ ਲੱਖ ਤੀਹ ਹਜ਼ਾਰ ਰੁਪਈਆ। ਜਿਹੜੇ ਭਰਾ ਨੂੰ ਕੋਈ ਬਹੁਤਾ ਫਰਕ ਲੱਗਦਾ ਵੀਰੇ, ਬੇਸ਼ੱਕ ਕੰਟੈਕਟ ਨਾ ਕਰਿਓ। ਹਾਂ, ਥੋੜ੍ਹਾ ਮੋਟਾ ਮਾਣ ਤਾਨ ਹੋ ਸਕਦਾ ਵੀਰੇ, ਲੰਬਾ ਚੌੜਾ ਆਪਾਂ ਫਰਕ ਨਹੀਂ ਛੱਡਿਆ ਆ। ਕੰਡੀਸ਼ਨ ਦੇਖੋ ਵੀਰੇ ਪ੍ਰੋਪਰ, ਮੈਂ ਵੀਡੀਓ ਤਾਂ ਹੀ ਵੀਰੇ ਤਰੀਕੇ ਨਾਲ ਬਣਾਈ ਹੈ, ਤੁਹਾਨੂੰ ਸਾਰੀ ਕੰਡੀਸ਼ਨ ਦਿਖ ਸਕੇ। ਇਹ ਆ ਗਿਆ ਵੀਰੇ ਕਾਟਰ। ਕਾਟਰ ਦੀ ਵੀਰੇ ਚਾਦਰ ਹੈ ਜਿਹੜੀ, ਇਹ ਆਪਾਂ ਮੋਟੀ ਲਾਤੀ ਸੀਗੀ ਥੱਲੇ ਵਾਲੀ ਵੀਰੇ, ਚਾਦਰ 'ਚ ਸਾਨੂੰ ਲੱਗਿਆ ਕਿਤੇ ਸੁਰਾਖ, ਇਹ ਚਾਦਰ ਨਵੀਂ ਲੱਗੀ ਹੈ। A to Z ਇਹ ਫਿੰਗਰਾਂ ਨਵੀਆਂ ਪਾਈਆਂ ਨੇ, ਸਟ੍ਰਿਪ ਨਵੀਂ। ਕਾਟਰ ਤੇ ਤੁਹਾਨੂੰ ਪਤਾ ਇਹਦੇ ਕਾਮਲਾ ਹੁੰਦਾ ਵੀਰੇ ਲੱਗਿਆ ਹੋਇਆ, ਉਹ 'ਤੇ ਆਪਾਂ ਵੀਰੇ ਮੋਟਰ ਲਾਈ ਹੈ ਵੀਰੇ ਲਿਆ ਕੇ, ਵੀਹ ਹਜ਼ਾਰ ਦੀ ਮੋਟਰ ਨਵੀਂ ਲੱਗੀ ਹੈ। ਰੀਲ ਦੀਆਂ ਇਹ ਪੈਂਪਾਂ ਵੀਰੇ, ਸਾਨੂੰ ਇਹਦੇ ਬੁਚਕਾ ਸੇ ਸੀ, ਪੈਂਪ ਹੀ ਨਵੀਆਂ ਲਾਈਆਂ ਹੋਈਆਂ ਨੇ ਸਾਰੀਆਂ, ਰੀਲ ਦੀਆਂ ਪੈਂਪਾਂ, ਰੀਲ ਦੀਆਂ ਫਿੰਗਰਾਂ ਨਵੀਆਂ, ਸਾਰਾ ਕੰਮ ਓਕੇ ਹੈ ਭਰਾ।